ਹੈਲੋ ਜੀ, welcome to my new vlog. ਹਾਂਜੀ, ਤੁਹਾਡਾ ਮੇਰੇ ਨਵੇਂ ਵਲੌਗ ਵਿੱਚ ਸਵਾਗਤ ਹੈ ਜੀ। ਹਾਂਜੀ ਫਰੈਂਡਸ, ਜਿਨ੍ਹਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਘੰਟੀ ਦਾ ਬਟਨ ਦਬਾਓ ਤਾਂ ਜੋ ਤੁਹਾਡੇ ਕੋਲ ਮੇਰੀਆਂ ਸਾਰੀਆਂ ਸਿਲਾਈ ਦੀਆਂ ਆਉਣ ਵਾਲੀਆਂ ਵੀਡੀਓ ਪਹੁੰਚ ਸਕਣ। ਤੇ ਹਾਂਜੀ ਫਰੈਂਡਸ, ਅੱਜ ਆਪਾਂ ਇੱਕ ਕੁੜਤੀ ਦੇ ਪਲੇਟਾਂ ਦੀ ਸਿਲਾਈ ਕਰਾਂਗੇ ਜੀ। ਦੇਖੋ, ਆਪਣੇ ਪਲੇਟਾਂ ਦੇ ਸਾਰੇ ਨਿਸ਼ਾਨ ਲੱਗੇ ਹੋਏ ਆ। ਆਹ ਆਪਣੀ ਮੋਢੇ ਵਾਲੀ ਪਲੇਟ ਆ ਗਈ ਜੀ, ਇਹ ਆਪਣੀ ਬੱਖੀ ਵਾਲੀ ਪਲੇਟ ਆ ਗਈ ਜੀ, ਤੇ ਜਿਹੜੀ ਆਹ ਵਾਲੀ ਪਲੇਟ ਹੈ ਜੀ, ਆਪਣੀ ਸਿੱਧੀ ਲੰਬੀ ਪਲੇਟ ਆ ਗਈ ਜੀ। ਇੱਧਰਲੇ ਪਾਸੇ ਵੀ ਨਿਸ਼ਾਨ ਲੱਗਿਆ ਜੀ, ਇੱਧਰ ਦੋਨਾਂ ਪਾਸੇ ਨਿਸ਼ਾਨ ਲੱਗਿਆ ਜੀ ਆਪਣੇ। ਤੇ ਕਈ ਵਾਰ ਕੀ ਹੁੰਦਾ ਜੀ, ਜਿਹੜੇ ਹਜੇ ਨਵੇਂ ਸਿਲਾਈ ਸਿੱਖਦੇ ਆ ਜੀ, ਉਹ ਕਹਿੰਦੇ ਜੀ ਇਸ ਇੱਥੋਂ ਜੀ ਇੱਕ ਪਾਸੇ ਦੀਆਂ ਪਲੇਟਾਂ ਤਾਂ ਸਹੀ ਆ ਜਾਂਦੀਆਂ, ਦੂਸਰੇ ਪਾਸੇ ਦੀਆਂ ਸਾਥੋਂ ਪਲੇਟਾਂ ਸਹੀ ਨਹੀਂ ਆਉਂਦੀਆਂ ਜੀ। ਤੇ ਅੱਜ ਆਪਾਂ ਦੇਖਾਂਗੇ ਜੀ ਕਿਵੇਂ ਟੇਲਰ ਪਲੇਟਾਂ ਪਾਉਂਦੇ ਆ ਤੇ ਕਿਵੇਂ ਆਪਣੇ ਦੋਨੇ ਪਾਸੇ ਦੀਆਂ ਪਲੇਟਾਂ ਸੇਮ ਸੇਮ ਆਉਣਗੀਆਂ ਜੀ। ਤੇ ਚਲੋ ਜੀ, ਪਲੇਟਾਂ ਦੀ ਵੀਡੀਓ ਆਪਾਂ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਜੀ ਆਪਾਂ ਲੰਬੀਆਂ ਪਲੇਟਾਂ ਪਾਵਾਂਗੇ। ਆਪਾਂ ਕੀ ਕਰਨਾ ਜੀ, ਆਹ ਨਿਸ਼ਾਨ ਲੱਗੇ ਹੋਏ ਆ ਜੀ, ਦੇਖੋ ਆਪਣੇ, ਇਸ ਤਰੀਕੇ ਨਾਲ ਕੱਪੜਾ ਚੁੱਕ ਲੈਣਾ ਜੀ, ਇਸ ਤਰੀਕੇ ਨਾਲ, ਠੀਕ ਹੈ ਜੀ। ਦੇਖੋ, ਇਸ ਤਰੀਕੇ ਨਾਲ ਕੱਪੜਾ ਚੁੱਕਣਾ ਇਹ, ਤੇ ਮਸ਼ੀਨ ਵਿੱਚ ਧਾਗੇ ਪਾਏ ਹੋਏ ਆ। ਪਹਿਲਾਂ ਆਪਾਂ ਮਸ਼ੀਨ ਨੂੰ ਖਾਲੀ ਚਲਾ ਲੈਣਾ ਜੀ ਇਸ ਤਰੀਕੇ ਨਾਲ। ਪਹਿਲਾਂ ਆਪਾਂ ਮਸ਼ੀਨ ਨੂੰ ਖਾਲੀ ਚਲਾਉਣਾ ਤਾਂ ਜੋ ਆਪਣਾ ਜਿਹੜਾ ਧਾਗਾ ਇੱਕ ਦੂਜੇ ਵਲੇਵੇਂ ਚੜ੍ਹ ਸਕਣ ਤੇ ਜਿਹੜਾ ਆਪਾਂ ਪਲੇਟ ਪਾਵਾਂਗੇ ਜੀ, ਆਪਣੀ ਪਲੇਟ ਉੱਥੋਂ ਉਧੜੇ ਨਾ। ਇਸ ਤਰ੍ਹਾਂ ਆਪਾਂ ਮਸ਼ੀਨ ਰੱਖ ਲਈ ਹੈ ਜੀ ਇੱਥੇ, ਤੇ ਇੱਥੋਂ ਆਪਾਂ ਬਿਲਕੁਲ ਮਸ਼ੀਨ ਜਿਹੜੀ ਰੱਖਣੀ ਹੈ ਜੀ, ਆਪਾਂ ਜਿਹੜੀ ਸਿਲਾਈ ਲਾਉਣੀ ਹੈ ਜੀ, ਇੱਥੇ ਬਿਲਕੁਲ ਬਰੀਕ ਕਰਨੀ ਹੈ। ਤੇ ਇੱਥੋਂ ਆਪਾਂ ਦੇਖੋ ਜੀ, ਉੱਪਰੋਂ ਵੀ ਬਰੀਕ ਹੋਊਗੀ, ਨੀਚੇ ਤੋਂ ਵੀ ਬਰੀਕ ਹੋਊਗੀ ਸਿਲਾਈ, ਤੇ ਜਿਹੜੀ ਸੈਂਟਰ 'ਚ ਹੋਊਗੀ ਸਿਲਾਈ ਆਪਣੀ, ਉਹ ਆਪਣੀ ਥੋੜ੍ਹੀ ਜਿਹੀ ਅੱਧਾ ਇੰਚ ਜੀ ਚੌੜੀ ਹੋਊਗੀ ਇਸ ਤਰੀਕੇ ਨਾਲ। ਇਸ ਤਰ੍ਹਾਂ ਪਊਗੀ ਪਲੇਟ ਜੀ, ਨੇੜੇ ਕੈਮਰਾ ਕਰਕੇ ਦਿਖਾਇਓ। ਇਸ ਤਰੀਕੇ ਨਾਲ ਸਿਲਾਈ ਆਪਣੀ ਇਸ ਤਰੀਕੇ ਨਾਲ ਲੱਗਣੀ ਹੈ। ਤੁਸੀਂ ਦੇਖਦੇ ਹੋਣਗੇ ਨਿਸ਼ਾਨ ਤੁਹਾਨੂੰ, ਇਹ ਦੇਖ ਸਕਦੇ ਹੋ ਤੁਸੀਂ ਇਸ ਤਰੀਕੇ ਨਾਲ ਜੀ। ਤੇ ਇਸ ਤੋਂ ਬਾਅਦ ਜੀ ਆਪਾਂ ਕੱਪੜਾ ਲਵਾਂਗੇ ਪਲੇਟਾਂ ਦੇ ਨੀਚੇ ਲਾਉਣ ਵਾਲਾ। ਦੇਖਿਓ, ਇਹ ਤਕਰੀਬਨ ਸੱਤ ਇੰਚ ਕੱਪੜਾ ਲੰਬਾ ਹੈ ਜੀ ਤੇ ਡੇਢ ਇੰਚ ਕੱਪੜੇ ਦੀ ਚੌੜਾਈ ਹੈ। ਤੇ ਆਪਾਂ ਕੀ ਕਰਨਾ ਜੀ, ਇਸ ਤਰੀਕੇ ਨਾਲ ਕੱਪੜਾ ਨੀਚੇ ਰੱਖਾਂਗੇ। ਆਹ ਕੁੜਤੀ ਹੈ ਜੀ ਮੇਨ, ਆਪਾਂ ਜਿਹੜਾ ਕੱਪੜਾ ਇਹਦੇ ਨੀਚੇ ਰੱਖਿਆ ਇਸ ਤਰੀਕੇ ਨਾਲ, ਤੇ ਕੱਪੜੇ ਦੀ ਹਾਫ ਕਰ ਲਾਂਗੇ। ਅੱਧਾ ਕੱਪੜਾ ਆਪਣੇ ਇਹਦੇ ਨੀਚੇ ਆ ਗਿਆ ਜੀ, ਅੱਧਾ ਕੱਪੜਾ ਆਪਾਂ ਇਹਦੇ ਉੱਪਰ ਫੋਲਡ ਕਰਨਾ। ਅੱਧਾ ਕੱਪੜਾ ਆਪਾਂ ਇਸ ਤਰੀਕੇ ਨਾਲ ਉੱਪਰ ਫੋਲਡ ਕਰਾਂਗੇ ਤੇ ਇਸ ਤਰ੍ਹਾਂ ਜੀ। ਦੇਖੋ ਜੀ, ਅੱਧਾ ਕੱਪੜਾ ਇਹਦੇ ਨੀਚੇ ਆ ਗਿਆ ਜੀ, ਅੱਧਾ ਕੱਪੜਾ ਉੱਪਰ ਇਸ ਤਰੀਕੇ ਨਾਲ ਫੋਲਡ ਹੋ ਗਿਆ। ਤੇ ਹੁਣ ਇਹਦੇ ਉੱਪਰ ਆਪਾਂ ਇਸ ਤਰ੍ਹਾਂ ਹੀ ਪਲੇਟ ਪਾਵਾਂਗੇ ਐਂ, ਜਿਵੇਂ ਤੁਹਾਨੂੰ ਮੈਂ ਪਹਿਲਾਂ ਪਾ ਕੇ ਦੱਸੀ ਹੋਈ ਹੈ ਜੀ।
ਹਾਂਜੀ, ਤੁਸੀਂ ਦੇਖੋ ਜੀ, ਆਪਣੀ ਇੱਕ ਸਿੱਧੀ ਪਲੇਟ ਪੈ ਗਈ ਹੈ। ਇਸ ਤਰੀਕੇ ਨਾਲ ਦੇਖੋ, ਤੁਸੀਂ ਸਿਲਾਈ ਦੇਖ ਸਕਦੇ ਆ। ਤੇ ਜਦੋਂ ਆਪਣੀ ਪਲੇਟ ਖਤਮ ਹੁੰਦੀ ਹੈ, ਇਸ ਤੋਂ ਬਾਅਦ ਤੁਸੀਂ ਖਾਲੀ ਮਸ਼ੀਨ ਚਲਾਉਣੀ ਹੈ ਜੀ ਫਿਰ ਇਸ ਤਰੀਕੇ ਨਾਲ। ਤੇ ਇੱਕ ਇੰਚ ਜੀ ਇੰਨਾ ਕੁ ਕੱਪੜਾ, ਇੱਕ ਇੰਚ ਦੀ ਆਪਾਂ ਧਾਗਾ ਛੱਡ ਦੇਣਾ ਇੱਥੇ ਨਾਲ, ਦੇਖੋ, ਤੇ ਇਸ ਤੋਂ ਬਾਅਦ ਕਟਿੰਗ ਕਰ ਦੇਣਾ। ਇੰਨਾ ਕੁ ਧਾਗਾ ਤੁਸੀਂ ਜ਼ਰੂਰ ਛੱਡਣਾ ਜੀ, ਇੰਨਾ ਹੀ ਨੀਚੇ, ਇੰਨਾ ਹੀ ਉੱਪਰ। ਇਸ ਤੋਂ ਬਾਅਦ ਤੁਸੀਂ ਕੀ ਕਰਨਾ ਜੀ, ਤੁਸੀਂ ਨਾ ਤਾਂ ਮੋਢੇ ਵਾਲੀ ਪਲੇਟ ਪਾਉਣੀ, ਨਾ ਹੀ ਬੱਖੀ ਵਾਲੀ ਪਲੇਟ ਪਾਉਣੀ। ਇਸ ਤੋਂ ਬਾਅਦ ਤੁਸੀਂ ਸਿੱਧੀ ਸਿੱਧੀ ਪਲੇਟ ਪਾਉਣੀ ਜੀ ਨਾਲ ਹੀ ਨਾਲ। ਤੇ ਇਹ ਵੀ ਆਪਾਂ ਉਸ ਤਰੀਕੇ ਨਾਲ ਪਾਵਾਂਗੇ ਸੇਮ। ਇਸ ਤਰ੍ਹਾਂ ਕੱਪੜਾ ਚੱਕਾਂਗੇ ਜੀ, ਸੇਮ ਉਸ ਤਰ੍ਹਾਂ ਹੀ ਪਲੇਟ ਪਾਵਾਂਗੇ ਇਹ ਵੀ ਆਪਾਂ। ਉੱਪਰ ਨੂੰ ਕੱਪੜਾ ਫੋਲਡਿੰਗ ਕਰਾਂਗੇ, ਅੱਧਾ ਕੱਪੜਾ ਨੀਚੇ ਰਹਿ ਜੂ, ਅੱਧਾ ਉੱਪਰ ਆ ਜੂਗਾ। ਦੇਖੋ ਜੀ, ਦੋਨੇ ਆਪਣੀ ਸਿੱਧੀਆਂ ਪਲੇਟਾਂ ਪੈ ਗਈਆਂ, ਤੁਸੀਂ ਦੇਖ ਸਕਦੇ ਹੋ ਕਿੰਨੀਆਂ ਫਿਨਿਸ਼ਿੰਗ ਨਾਲ ਆਪਣੀਆਂ ਸਿੱਧੀਆਂ ਪਲੇਟਾਂ ਪਈਆਂ, ਬਿਲਕੁਲ ਬਰਾਬਰ ਬਰਾਬਰ ਪਲੇਟਾਂ ਆਪਣੇ ਉੱਪਰ ਨੀਚੇ ਤੋਂ। ਤੇ ਇਸ ਤੋਂ ਬਾਅਦ ਤੁਸੀਂ ਜੀ, ਹਾਂਜੀ ਫਰੈਂਡਸ, ਇਸ ਤੋਂ ਬਾਅਦ ਜੇ ਤੁਸੀਂ ਬੱਖੀ ਵਾਲੀ ਪਲੇਟ ਪਾਉਣੀ ਹੈ ਜੀ ਇੱਕ ਪਾਸੇ, ਤੇ ਦੂਸਰੇ ਪਾਸੇ ਤੁਸੀਂ ਬੱਖੀ ਵਾਲੀ ਪਲੇਟ ਨਾਲ ਹੀ ਪਾ ਦੇਣੀ ਹੈ। ਜੇ ਤੁਸੀਂ ਮੋਢੇ ਵਾਲੀ ਪਲੇਟ ਪਾਉਣੀ ਹੈ ਇੱਕ ਪਾਸੇ, ਤਾਂ ਦੂਸਰੇ ਪਾਸੇ ਤੁਸੀਂ ਮੋਢੇ ਵਾਲੀ ਪਲੇਟ ਨਾਲ ਦੀ ਨਾਲ ਹੀ ਪਾ ਦੇਣੀ ਹੈ। ਆਪਾਂ ਇਸ ਤਰੀਕੇ ਨਾਲ ਮੋਢੇ ਵਾਲੀ ਪਲੇਟ ਚੱਕਾਂਗੇ। ਇਹ ਆਪਣੇ ਪਲੇਟ ਦਾ ਨਿਸ਼ਾਨ ਹੋ ਗਿਆ ਅੱਗੇ ਤੋਂ ਤੇ ਆਪਣੇ ਮੋਢੇ ਕੋਲੋਂ ਹੋ ਗਿਆ ਜੀ। ਇਸ ਤਰੀਕੇ ਨਾਲ ਕੱਪੜਾ ਚੱਕਣਾ ਆਪਾਂ ਤੇ ਇਸ ਤਰੀਕੇ ਨਾਲ ਸਿਲਾਈ ਰੱਖਾਂਗੇ ਜੀ। ਇੱਥੋਂ ਬਿਲਕੁਲ ਜੀ ਆਪਾਂ ਬਰੀਕ ਸਿਲਾਈ ਚੱਕਾਂਗੇ ਤੇ ਇੱਥੋਂ ਆ ਕੇ ਅੱਧੇ ਇੰਚ ਦੀ ਸਿਲਾਈ ਆਪਣੀ ਚੌੜੀ ਹੋ ਜੂਗੀ। ਇਸ ਤਰੀਕੇ ਨਾਲ ਮੋਢੇ ਵਾਲੀ ਸਾਈਡ ਤੋਂ ਅੱਧੇ ਇੰਚ ਦੀ ਸਿਲਾਈ ਚੌੜੀ ਹੋ ਜੂਗੀ ਤੇ ਇੱਥੇ ਬਿਲਕੁਲ ਬਰੀਕ ਪਲੇਟ ਹੋਊਗੀ ਜੀ। ਦੇਖੋ ਜੀ, ਇਸ ਤਰੀਕੇ ਨਾਲ ਪਲੇਟ ਪਊਗੀ ਆਪਣੀ। ਦੇਖੋ, ਇੱਥੋਂ ਬਿਲਕੁਲ ਬਰੀਕ ਹੈ ਜੀ ਸਿਲਾਈ ਤੇ ਹੌਲੀ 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 ਇੱਥੇ ਜੀ ਆਪਾਂ ਅੱਧੇ ਇੰਚ ਦੀ ਚੌੜੀ ਸਿਲਾਈ ਕਰ ਦੇਣੀ ਆ। ਇੱਥੋਂ ਆਪਾਂ ਸਿਲਾਈ ਮੋਟੀ ਨਹੀਂ ਰੱਖਣੀ। ਜੇ ਇੱਥੇ ਆਪਾਂ ਸਿਲਾਈ ਮੋਟੀ ਰੱਖਾਂਗੇ ਤਾਂ ਆਪਣੇ ਇੱਥੋਂ ਜਿਹੜੇ ਹੈਗੇ ਆ ਜੀ ਅੰਦਰਲੀ ਸਾਈਡ ਤੇ ਸਿੱਧੇ ਵਾਲੇ ਪਾਸੇ ਇੱਥੇ ਆਪਣੇ ਇਸ ਚੀਜ਼ ਤੇ ਝੋਲ ਪੈਣ ਲੱਗ ਜਾਣਗੇ ਜੀ, ਟੋਏ ਜਿਹੇ ਪੈ ਜਾਣਗੇ ਤੇ ਉਹ ਵਧੀਆ ਨਹੀਂ ਲੱਗਦੇ ਫਿਰ। ਤੇ ਇਸ ਤੋਂ ਬਾਅਦ ਜੀ ਆਪਾਂ ਦੂਸਰੇ ਪਾਸੇ ਵੀ ਮੋਢੇ ਵਾਲੀ ਪਲੇਟ ਪਾਵਾਂਗੇ। ਇੱਧਰ ਆਪਾਂ ਮੋਢੇ ਵਾਲੀ ਪਲੇਟ ਪਾਈਏ ਜੀ ਤੇ ਇੱਧਰ ਵੀ ਆਪਾਂ ਨਾਲ ਦੀ ਨਾਲ ਹੀ ਮੋਢੇ ਵਾਲੀ ਪਲੇਟ ਪਾਵਾਂਗੇ। ਇਹ ਆਪਾਂ ਤਾਂ ਨਾਲ ਦੀਆਂ ਪਲੇਟਾਂ ਪਾਉਣੀਆਂ ਜੀ, ਆਪਣਾ ਜਿਹੜਾ ਹੱਥ ਹੈ ਜੀ ਉਸ ਤਰੀਕੇ ਨਾਲ ਟਿਕਿਆ ਹੁੰਦਾ। ਦੇਖੋ, ਇੱਥੇ ਆਪਾਂ ਅੱਧਾ ਇੰਚ ਕੱਪੜਾ ਰੱਖਿਆ ਜੀ ਤੇ ਇੱਥੇ ਆਪਣਾ ਹੱਥ ਟਿਕਿਆ ਜੀ, ਨਾਲ ਦੀ ਨਾਲ ਅੱਧਾ ਇੰਚ ਕੱਪੜਾ ਆਪਾਂ ਇੱਧਰ ਰੱਖ ਦੇਣਾ ਹੈਗਾ।
ਦੇਖ ਲਓ, ਦੂਸਰੀ ਸਾਈਡ ਵੀ ਪਲੇਟ ਪਾਤੀ ਹੈ। ਤੇ ਇਸ ਤੋਂ ਬਾਅਦ ਕੀ ਕਰਨਾ ਜੀ, ਆਪਾਂ ਬੱਖੀ ਵਾਲੀ ਪਲੇਟ ਪਾਵਾਂਗੇ ਹੁਣ। ਬੱਖੀ ਵਾਲੀ ਪਲੇਟ ਦਾ ਵੀ ਕੱਪੜਾ ਇਸ ਤਰੀਕੇ ਨਾਲ ਚੱਕਣਾ ਆਪਾਂ, ਇਸ ਤਰ੍ਹਾਂ। ਤੇ ਜਿਹੜੀ ਇਹ ਪਲੇਟ ਹੈ ਜੀ, ਇੱਥੋਂ ਵੀ ਆਪਾਂ ਜਿਹੜੀ ਅੱਗੇ ਤੋਂ ਸ਼ੁਰੂ ਕਰਨੀ ਹੈ ਜੀ, ਇਹ ਆਪਾਂ ਬਰੀਕ ਕਰਨੀ ਇੱਥੋਂ ਵੀ ਇਹ ਵੀ। ਤੇ ਇੱਥੇ ਆਪਾਂ ਅੱਧੇ ਇੰਚ ਤੇ ਸਿਲਾਈ ਲੈ ਆਉਣੀ ਜੀ, ਹੌਲੀ ਹੌਲੀ ਜ਼ਿਆਦਾ ਕਰਦੇ ਕਰਦੇ। ਦੇਖੋ ਜੀ, ਇੱਥੇ ਵੀ ਆਪਾਂ ਇੱਥੋਂ ਬਰੀਕ ਸਿਲਾਈ ਚੱਕੀ ਆ ਤੇ ਹੌਲੀ ਹੌਲੀ ਆਪਾਂ ਜੀ ਅੱਧੇ ਇੰਚ ਤੇ ਸਿਲਾਈ ਲਿਆਂਦੀ। ਤੇ ਇਸ ਤੋਂ ਬਾਅਦ ਦੂਸਰੀ ਸਾਈਡ ਵੀ ਬੱਖੀ ਵਾਲੀ ਪਲੇਟ ਪਾਵਾਂਗੇ ਆਪਾਂ। ਇਸ ਤਰ੍ਹਾਂ ਕੱਪੜਾ ਚੱਕਾਂਗੇ, ਇਸ ਤਰ੍ਹਾਂ। ਲਓ ਜੀ, ਦੋਨੋਂ ਸਾਈਡ ਦੀਆਂ ਪਲੇਟਾਂ ਪੈ ਗਈਆਂ ਆਪਣੀਆਂ। ਦੋਨੋਂ ਸਾਈਡ ਦੀਆਂ ਪਲੇਟਾਂ ਆਪਣੀਆਂ ਬਿਲਕੁਲ ਬਰਾਬਰ ਬਰਾਬਰ ਆਈਆਂ ਜੀ। ਜਿੰਨਾ ਕੱਪੜਾ ਆਪਾਂ ਇੱਕ ਸਾਈਡ ਰੱਖਿਆ, ਦੂਸਰੇ ਸਾਈਡ ਵੀ ਆਪਾਂ ਓਨਾ ਹੀ ਕੱਪੜਾ ਰੱਖਿਆ ਜੀ। ਦੇਖੋ, ਆਪਣੇ ਕੋਈ ਵੀ ਵਾਲ ਨਹੀਂ ਪੈਂਦਾ ਸਿੱਧੇ ਵਾਲੇ ਪਾਸੇ, ਬਿਲਕੁਲ ਸਹੀ ਪਲੇਟਾਂ ਪਈਆਂ ਜੀ ਆਪਣੀਆਂ। ਤੇ ਪਲੇਟਾਂ ਪਾਉਣ ਦੇ ਵਾਸਤੇ ਆਪਾਂ ਨੇ ਇੱਕ ਗੱਲ ਦਾ, ਇੱਕ ਦੋ ਗੱਲਾਂ ਦਾ ਧਿਆਨ ਹੀ ਰੱਖਣਾ ਜੀ ਆਪਾਂ। ਇੱਕ ਤਾਂ ਜਿਹੜਾ ਹੈਗਾ ਜੀ, ਇੱਥੋਂ ਆਪਾਂ ਜਿਹੜਾ ਧਾਗਾ ਜੀ ਉਹ ਆਪਾਂ ਖਾਲੀ ਮਸ਼ੀਨ ਜ਼ਰੂਰ ਚਲਾਉਣੀ ਆ, ਤੇ ਜਿਹਦੇ ਨਾਲ ਕਿ ਆਪਣੇ ਜਿਹੜੀ ਪਲੇਟਾਂ ਮੂਹਰੋਂ ਉਧੜਨ ਨਾ। ਤੇ ਦੂਸਰਾ ਜੀ, ਅੱਗੇ ਤੋਂ ਜਿਹੜੀ ਪਲੇਟ ਆ ਆਪਣੀ ਬਿਲਕੁਲ ਅੱਗੇ ਤੋਂ ਪਲੇਟ ਜਿਹੜੀ ਆਪਣੀ ਬਰੀਕ ਹੋਣੀ ਚਾਹੀਦੀ ਹੈ ਜੀ, ਤੇ ਮੋਢੇ ਵਾਲੀ ਸਾਈਡ ਤੋਂ ਆਪਣੀ ਪਲੇਟ ਜਿਹੜੀ ਹੈਗੀ ਹੈ ਜੀ ਅੱਧੇ ਇੰਚ ਦੀ ਹੋਣੀ ਚਾਹੀਦੀ ਹੈ। ਜਿਹੜੀ ਬੱਖੀ ਵਾਲੀ ਪਲੇਟ ਹੈ ਜੀ, ਉਹ ਵੀ ਅੱਗੇ ਤੋਂ ਆਪਣੀ ਬਰੀਕ ਹੋਣੀ ਚਾਹੀਦੀ ਹੈ ਜੀ। ਤੇ ਜਿਹੜੀ ਇੱਧਰਲੀ ਸਾਈਡ ਹੈ ਜੀ, fitting ਵਾਲੇ ਪਾਸੇ ਇੱਧਰੋਂ ਆਪਣੇ ਅੱਧੇ ਇੰਚ ਦੀ ਹੋਣੀ ਚਾਹੀਦੀ ਆ। ਤੇ ਜਿਹੜੀ ਸਿੱਧੀ ਪਲੇਟ ਹੈ ਜੀ ਆਪਣੀ, ਅੱਗੇ ਤੋਂ ਵੀ ਬਿਲਕੁਲ ਬਰੀਕ ਹੋਣੀ ਚਾਹੀਦੀ ਹੈ ਤੇ ਪਿੱਛੇ ਤੋਂ ਵੀ ਬਿਲਕੁਲ ਬਰੀਕ ਹੋਣੀ ਚਾਹੀਦੀ ਹੈ। ਜਿਹੜੀ ਸੈਂਟਰ ਤੋਂ ਜੀ, ਉਹ ਆਪਣੇ ਅੱਧੇ ਇੰਚ ਦੀ ਪਲੇਟ ਚੌੜੀ ਹੋਣੀ ਚਾਹੀਦੀ ਆ। ਤੁਸੀਂ ਇਸ ਤਰੀਕੇ ਨਾਲ ਸੂਟ ਦੇ ਵਿੱਚ ਪਲੇਟਾਂ ਪਾਉਂਗੇ ਜੀ, ਤੁਹਾਡੀ ਸੂਟ ਦੀ fitting ਬਿਲਕੁਲ ਪਰਫੈਕਟ ਆਊਗੀ, ਕਿਉਂਕਿ ਸਾਰਾ ਸੂਟ ਦਾ fitting ਦਾ ਰਾਜ ਹੀ ਆਪਣੀ ਪਲੇਟਾਂ ਦਾ ਜੀ। ਜੇ ਆਪਣੀ ਪਲੇਟਾਂ ਸਹੀ ਪੈਣਗੀਆਂ ਜੀ ਸਿਲਾਈ 'ਚ, ਤਾਂ ਆਪਣੇ ਸੂਟ ਦੀ fitting ਬਹੁਤ ਵਧੀਆ ਆਊਗੀ ਜੀ। ਸੋ ਫਰੈਂਡਸ, ਜੇ ਤੁਹਾਨੂੰ ਮੇਰੀ ਇਹ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਬਾਏ ਬਾਏ, ਰੱਬ ਰਾਖਾ।